ਮੰਨ ਲਓ ਕੋਈ ਵੀ ਬੱਚਾ ਜਦੋਂ ਇੱਥੇ ਸਟੱਡੀ ਤੇ ਜਾਂਦਾ ਹੈ ਤਾਂ ਅਕਸਰ ਹੀ ਪੰਜਾਬੀਆਂ ਦੀ ਆਪਣੀ ਜਿੰਨੇ ਵੀ ਇੰਡੀਅਨ ਨੇ ਮੋਟਿਵ ਹੁੰਦਾ ਪੈਸਾ ਕਮਾਉਣਾ, ਹਨਾ?
ਜੀ
ਤੇ ਉਸ ਤੋਂ ਬਾਅਦ ਪਹਿਲਾਂ ਦੋ ਤਿੰਨ ਸਾਲ ਚਾਰ ਸਟੱਡੀ ਹੁੰਦੀ ਹੈ, ਉੱਥੇ ਬਹੁਤ ਸਾਰਾ ਪੈਸਾ ਲੱਗਦਾ, ਫੀਸਾਂ ਭਰੀਆਂ ਜਾਂਦੀਆਂ ਨੇ।
ਜੀ
ਉਸ ਤੋਂ ਬਾਅਦ ਉਹ ਵਰਕ ਪਰਮਿਟ ਦੇ ਵਿੱਚ ਕਨਵਰਟ ਹੁੰਦਾ ਜਾਂ ਵਰਕ ਪਰਮਿਟ ਅਪਲਾਈ ਕਰਦਾ ਹੈ, ਹਨਾ?
ਜੀ
ਫਿਰ ਪੀਆਰ ਲੈਂਦਾ।
ਜੀ
ਤਾਂ ਇਹ ਡਾਇਰੈਕਟਲੀ ਵਰਕ ਪਰਮਿਟ ਜਦੋਂ ਕਿਸੇ ਸਟੂਡੈਂਟ ਦਾ ਲੱਗਦਾ, ਇਹ ਤਾਂ ਜੇ ਆਪਾਂ ਸਟੱਡੀ ਵਾਲਾ ਪਾਸਾ ਲਾਈਏ ਤਾਂ ਬਹੁਤ ਜ਼ਿਆਦਾ ਮਹਿੰਗਾ ਹੋ ਸਕਦਾ, ਕਿਉਂਕਿ ਜੇ ਕਿਸੇ ਨੇ canada ਜਾਂ ਯੂਕੇ ਜਾਣਾ, ਘੱਟੋ ਘੱਟ ਵੀਹ ਲੱਖ ਰੁਪਏ ਤੁਹਾਨੂੰ ਸਟੱਡੀ ਲਈ ਚਾਹੀਦਾ, ਫਿਰ ਵਰਕ ਪਰਮਿਟ ਲੈਣਾ, ਉਹ ਡਾਇਰੈਕਟਲੀ ਵਰਕ ਪਰਮਿਟ ਲੈਣਾ ਕਿੰਨਾ ਕੁ ਮਹਿੰਗਾ ਹੈਗਾ ਇਹ?
ਜੀ
ਮਤਲਬ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਕਿੰਨਾ ਕੁ ਮਹਿੰਗਾ ਸਟੱਡੀ ਨਾਲੋਂ?
ਫਿਰ ਤੁਸੀਂ ਬਹੁਤ ਅੱਛਾ ਕੁਐਸਚਨ ਪੁੱਛਿਆ। ਦੇਖੋ, study visa ਜੇ ਇੱਕ ਪੇਰੈਂਟ ਦੇ ਬੇਸਿਸ ਤੇ ਗੱਲ ਕਰੀਏ, ਮੈਂ ਵੀ ਇੱਕ ਪੇਰੈਂਟ ਆ, ਤੁਸੀਂ ਵੀ ਇੱਕ ਪੇਰੈਂਟ ਹੋ, ਜੇ ਪੇਰੈਂਟ ਦੇ ਬੇਸਿਸ ਤੇ ਗੱਲ ਕਰੀਏ, ਹਰ ਪੇਰੈਂਟਸ ਦੇ ਕੋਲ ਓਨੇ ਫਾਈਨੈਂਸ਼ੀਅਲਸ ਨਹੀਂ ਹੁੰਦੇ, ਲੇਕਿਨ ਫਿਰ ਵੀ ਉਹ ਆਪਣੇ ਬੱਚੇ ਲਈ ਅੱਛਾ ਭਵਿੱਖ ਦੇਖਦਾ ਹੈ, ਅੱਛਾ ਕੈਰੀਅਰ ਦੇਖਦਾ ਹੈ। ਤਾਂ ਜੇ ਅਸੀਂ study visa ਦੀ ਗੱਲ ਕਰੀਏ, ਕਿਤੇ ਨਾ ਕਿਤੇ ਤੁਹਾਡਾ ਕਹਿਣਾ ਬਿਲਕੁਲ ਸਹੀ ਆ ਕਿ ਪੱਚੀ ਲੱਖ ਪਹਿਲੇ ਸਾਲ ਦਾ ਖਰਚਾ ਜਾਂ ਵੀਹ ਤੋਂ ਪੱਚੀ ਤੋਂ ਅਠਾਈ ਲੱਖ ਰੁਪਈਆ ਸਾਲ ਦਾ ਖਰਚਾ ਆ ਜਾਂਦਾ ਹੈ। ਲੇਕਿਨ ਇਹੀ ਜੇ ਬੱਚਾ study visa ਤੇ ਨਾ ਜਾ ਕੇ ਜੇ ਉਹਦੇ ਕੋਲ ਵਰਕ ਵੀਜ਼ਾ ਦੀ ਆਪਸ਼ਨ ਹੈਗੀ ਆ, ਜਿਵੇਂ ਕਿ canada ਹੋ ਗਿਆ, australia ਹੋ ਗਿਆ, ਯੂਕੇ ਹੋ ਗਿਆ, SCHENGEN ਕੰਟਰੀਆਂ ਦੇ ਕੁਝ ਮੁਲਕ ਹੋ ਗਏ, ਜਿਨ੍ਹਾਂ ਵਿੱਚ ਉਹ ਬੱਚਾ ਸਿੱਧਾ ਵਰਕ ਵੀਜ਼ਾ ਤੇ ਜਾ ਸਕਦਾ ਹੈ, ਤਾਂ ਉਹ ਜ਼ਿਆਦਾ ਆਸਾਨ ਹੋ ਜਾਏਗਾ ਬੱਚੇ ਲਈ, ਕਿਉਂਕਿ ਉੱਥੇ ਉਹਨੂੰ ਜਾ ਕੇ ਪੜ੍ਹਨਾ ਨਹੀਂ ਪਏਗਾ। ਜਿੰਨਾ ਖਰਚਾ ਮਾਪੇ ਦਾ ਪੜ੍ਹਾਈ ਦੇ ਉੱਤੇ ਹੋਣਾ, ਉਹ ਤੋਂ ਬਹੁਤ ਹੀ ਘੱਟ ਖਰਚੇ ਦੇ ਵਿੱਚ, ਖਰਚਾ ਤੁਸੀਂ ਸੋਚ ਵੀ ਨਹੀਂ ਸਕਦੇ ਹੋ, ਇੰਨਾ ਘੱਟ ਖਰਚੇ ਦੇ ਵਿੱਚ ਬੱਚਾ ਉੱਥੇ ਜਾ ਕੇ ਕੰਮ ਕਰ ਸਕਦਾ ਹੈ। ਔਰ ਜੋ ਮਾਪੇ ਦੀ ਅਕਸਰ ਉਮੀਦ ਰਹਿੰਦੀ ਹੈ ਕਿ ਬੱਚਾ ਬਾਹਰ ਜਾਵੇ, ਕੰਮ ਕਰੇ, ਚਾਰ ਪੈਸੇ ਕਮਾਵੇ, ਆਪ ਵੀ ਰਾਜੀ ਖੁਸ਼ੀ ਰਵੇ ਔਰ ਸਾਨੂੰ ਵੀ ਫਾਈਨੈਂਸ਼ੀਅਲੀ ਥੋੜਾ ਸਟਰੋਂਗ ਕਰੇ, ਤਾਂ ਉਹ ਸਾਰੀ ਚੀਜ਼ਾਂ ਮਾਪੇ ਦੀਆਂ ਔਰ ਬੱਚੇ ਦੀਆਂ ਦੋਨੋਂ ਚੀਜ਼ਾਂ ਖੁਆਇਸ਼ਾਂ ਪੂਰੀਆਂ ਹੋ ਜਾਂਦੀਆਂ ਨੇ ਔਰ ਬਹੁਤ ਹੀ ਘੱਟ ਖਰਚੇ ਦੇ ਵਿੱਚ ਬੱਚੇ ਜਿਹੜੇ ਆ ਵਰਕ ਵੀਜ਼ਾ ਤੇ ਜਾ ਸਕਦੇ ਆ। ਔਰ ਇਹੀ ਚੀਜ਼ ਲਈ W D I C ਸ਼ੁਰੂ ਤੋਂ ਮਹਾਰਤ ਹਾਸਲ ਕਰਦਾ ਹੈ, ਕਿਉਂਕਿ W D I C ਹਰ ਵੇਲੇ ਕੁਝ ਨਾ ਕੁਝ ਨਵੇਂ ਪ੍ਰੋਗਰਾਮਸ, ਨਵੇਂ ਪ੍ਰੋਡਕਟਸ ਲੈ ਕੇ ਆਉਂਦਾ ਹੈ ਜੋ ਆਪਣੇ ਵਿਊਅਰਸ ਔਰ ਐਸਪੀਰੈਂਟਸ ਲਈ ਹੁੰਦੇ ਆ। ਔਰ ਐਤਕੀ ਵੀ ਜਿਹੜਾ ਸੈਮੀਨਾਰ ਆਪਾਂ ਲੈ ਕੇ ਆਏ ਆ, ਉਹਦੇ ਵਿੱਚ ਆਪਾਂ ਵਰਕ ਵੀਜ਼ੇ ਦੇ ਅਵੇਅਰਨੈਸ ਔਰ ਵਰਕ ਵੀਜ਼ਾ ਦੀ ਕੰਸਲਟੈਂਸੀ ਦੀ ਸਰਵਿਸਿਜ਼ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਆਪਣੇ ਐਸਪੀਰੈਂਟਸ ਨੂੰ ਜੋ ਵਰਕ ਵੀਜ਼ਾ ਤੇ ਵਿਦੇਸ਼ਾਂ ਦੇ ਵਿੱਚ ਜਾ ਕੇ ਸੈਟਲ ਹੋਣਾ ਚਾਹੁੰਦੇ ਨੇ। ਤਾਂ ਮੈਂ ਇਹ ਗੱਲ ਕਹਿਣਾ ਚਾਹੂੰਗਾ ਕਿ ਸੈਮੀਨਾਰ ਦਾ ਹਿੱਸਾ ਜ਼ਰੂਰ ਬਣਨ। ਹੋਟਲ ਕ੍ਰਿਸ਼ਨਾ ਕੰਟੀਨੈਂਟਲ, ਬੀਬੀ ਵਾਲਾ road, near old bus stand, Bathinda, ਉਨੱਤੀ ਜੂਨ ਦਿਨ ਸ਼ਨੀਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ। ਅਪਾਇੰਟਮੈਂਟ ਬੁੱਕ ਕਰਨ ਲਈ ਤੁਸੀਂ ਕਾਲ ਕਰ ਸਕਦੇ ਹੋ ਤਿਰਾਨਵੇਂ ਨੌਂ ਸੌ ਤਿਹੱਤਰ ਤਿਰਾਨਵੇਂ ਨੌਂ ਸੌ ਤਿਹੱਤਰ ਤੇ।
ਹੂੰ ਬਿਲਕੁਲ। ਬਠਿੰਡਾ ਵੱਲ ਜਿਹੜੇ ਮਾਲਵੇ ਦੇ ਬੈਲਟ ਹੈ, ਉਸ ਦੇ ਵਿੱਚ ਇੱਕ ਸੈਮੀਨਾਰ ਆਰਗੇਨਾਈਜ਼ ਕੀਤਾ ਜਾ ਰਿਹਾ, ਖਾਸ ਤੌਰ ਤੇ ਵਰਕ ਵੀਜ਼ਾ ਨੂੰ ਲੈ ਕੇ। ਸਾਡੇ ਨਾਲ ਕਾਲਰ ਲਗਾਤਾਰ ਜੁੜ ਰਹੇ ਨੇ, ਅਸੀਂ ਕਾਲ ਲੈਣੀ ਵੀ ਸ਼ੁਰੂ ਕਰਦੇ ਹਾਂ। ਜਿਹੜੇ ਸਟੂਡੈਂਟ ਵਰਕ ਵੀਜ਼ਾ ਤੇ ਵਿਦੇਸ਼ ਜਾਣਾ ਚਾਹੁੰਦੇ ਆ, ਉਹ ਸੈਮੀਨਾਰ ਦਾ ਹਿੱਸਾ ਬਣ ਸਕਦੇ ਨੇ। ਐਡਰੈਸ ਲਗਾਤਾਰ ਅਸੀਂ ਫਲੈਸ਼ ਕਰ ਰਹੇ ਹਾਂ। ਉਨੱਤੀ ਜੂਨ ਨੂੰ ਇਹ ਜਿਹੜਾ ਸੈਮੀਨਾਰ ਆਰਗੇਨਾਈਜ਼ ਕੀਤਾ ਜਾ ਰਿਹਾ ਬਠਿੰਡਾ ਦੇ ਵਿੱਚ। ਬਠਿੰਡੇ ਬਹੁਤ ਸਾਰੇ ਲੋਕ ਨੇ, ਮਾਲਵਾ ਪੂਰਾ ਆ ਜਾਂਦਾ ਤਕਰੀਬਨ, ਕਿ ਜੇ ਆਪਾਂ ਜੇ ਕੋਈ ਸਾਡਾ ਸ਼ੋਅ ਰਾਜਸਥਾਨ ਸਾਈਡ, ਗੰਗਾਨਗਰ ਸਾਈਡ ਵੀ ਦੇਖ ਰਿਹਾ, ਤਾਂ ਗੰਗਾਨਗਰ ਵਾਲਿਆਂ ਲਈ ਵੀ ਇੱਕ ਵਧੀਆ ਉੱਥੇ ਆਪਸ਼ਨ ਹੈ ਜਿਹੜੀ ਸਟੂਡੈਂਟਸ ਲਈ ਖਾਸ ਤੌਰ ਤੇ। ਦੇਖੋ, ਤੁਸੀਂ ਅਪਲਾਈ ਕਿਤੋਂ ਵੀ ਕਰੋ, ਅਸੀਂ ਸਾਡਾ ਸ਼ੋਅ ਲੈ ਕੇ ਆਉਣ ਦਾ ਮਕਸਦ ਇਹ ਨਹੀਂ ਹੁੰਦਾ ਫਾਈਲਾਂ ਇਕੱਠੀਆਂ ਕਰਨੀਆਂ ਜਾਂ ਕਿਸੇ ਇੱਕ ਕੰਸਲਟੈਂਟ ਨੂੰ ਕਹਿਣਾ ਵੀ ਤੁਸੀਂ ਇਹਦੇ ਕੋਲ ਅਪਲਾਈ ਕਰੋ। ਸਾਡਾ ਮਤਲਬ ਹੈ ਵੀ ਤੁਸੀਂ ਅਵੇਅਰ ਹੋਵੋ। ਵਰਕ ਵੀਜ਼ਾ ਦੀਆਂ ਬਹੁਤ ਸਾਰੀਆਂ ਐਡਸ ਆਉਂਦੀਆਂ, ਆਪਾਂ ਅਖਬਾਰਾਂ 'ਚ ਦੇਖਦੇ ਹਾਂ, ਛੋਟੀਆਂ-ਛੋਟੀਆਂ ਕਲਾਸੀਫਾਈਡਸ ਐਡ ਲੱਗੀਆਂ ਹੁੰਦੀਆਂ, ਵਰਕ ਵੀਜ਼ਾ ਤੇ ਜਾਓ, carpenter, plumber, driver, truck driver ਚਾਹੀਦੇ ਆ। ਉਸ ਤੋਂ ਬਾਅਦ ਉਹ ਕਿਤੇ ਨਾ ਕਿਤੇ ਸਟੂਡੈਂਟ ਨੇ ਜਿਹੜੇ ਠੱਗੀ ਦਾ ਸ਼ਿਕਾਰ ਹੁੰਦੇ ਆ। ਉਸੇ ਕਰਕੇ ਬਹੁਤ ਹੀ ਘੱਟ ਕੰਪਨੀਆਂ ਜਿਨ੍ਹਾਂ ਕੋਲ ਵਰਕ ਵੀਜ਼ਾ ਦਾ ਲਾਇਸੈਂਸ ਹੈਗਾ, ਜੋ ਕਿ ਗਵਰਨਮੈਂਟ ਆਫ ਇੰਡੀਆ ਤੋਂ ਮਿਲਦਾ ਔਰ ਬਹੁਤ ਮੁਸ਼ਕਿਲ ਹੈ ਉਹ ਲਾਇਸੈਂਸ ਲੈਣਾ। ਤੇ W D I C ਨੂੰ ਇਹ ਮਾਣ ਪ੍ਰਾਪਤ ਹੈ ਕਿ ਉਹਨਾਂ ਨੂੰ ਆਲਰੇਡੀ ਗਵਰਨਮੈਂਟ ਆਫ ਇੰਡੀਆ ਤੋਂ ਜਿਹੜਾ ਲਾਇਸੈਂਸ ਮਿਲਿਆ ਹੋਇਆ ਕਿ ਉਹ ਵਰਕ ਵੀਜ਼ਾ ਦੇ ਵਿੱਚ ਡੀਲ ਕਰ ਸਕਦੇ ਆ, ਵੱਖ-ਵੱਖ ਕੰਟਰੀਆਂ ਦੇ ਨਾਲ ਟਾਈ ਅਪ ਕਰਦੇ ਆ। ਸਰ, ਕਿਸ ਤਰ੍ਹਾਂ ਦੀਆਂ ਆਪਸ਼ਨ ਮਿਲਣ ਵਾਲੀਆਂ ਨੇ ਕੈਂਡੀਡੇਟਸ ਨੂੰ ਇੱਥੇ, ਕਿਹੜੀ-ਕਿਹੜੀ ਫੀਲਡ ਵਾਲੇ ਨੇ ਜਿਹੜੇ ਉੱਥੇ ਪਹੁੰਚ ਕੇ ਆਪਣਾ ਜਿਹੜਾ ਹੈ ਆਪਣੀ ਫਾਈਲ ਦੀ ਅਸੈਸਮੈਂਟ ਹੈ ਕਰਵਾ ਸਕਦੇ ਆ?
ਬਲਵਿੰਦਰ ਜੀ, ਬਹੁਤ ਹੀ ਅੱਛਾ ਸਵਾਲ ਤੁਸੀਂ ਫਿਰ ਪੁੱਛਿਆ। ਅਗੇਨ ਮੈਂ ਇੱਥੇ ਕਹਿਣਾ ਚਾਹੂੰਗਾ ਸਾਡੇ ਵਿਊਅਰਸ ਨੂੰ ਕਿ ਪਹਿਲੀ ਗੱਲ ਤਾਂ ਤੁਸੀਂ ਪੜ੍ਹਾਈ ਕਿਸੇ ਵੀ ਸਟਰੀਮ 'ਚ ਜੇ ਕੀਤੀ ਹੈ, ਤੁਸੀਂ ਬਿਲਕੁਲ ਇਸ ਸੈਮੀਨਾਰ ਦਾ ਹਿੱਸਾ ਬਣ ਸਕਦੇ ਹੋ। ਔਰ ਘੱਟ ਤੋਂ ਘੱਟ ਜਿਹੜਾ ਬੱਚਾ ਦਸਵੀਂ ਪੜ੍ਹਿਆ ਹੈ, ਮੈਂ ਤੁਹਾਡੇ ਚੈਨਲ ਰਾਹੀਂ ਇਹ ਚੀਜ਼ ਕਹਿ ਰਿਹਾ ਹਾਂ, ਘੱਟ ਤੋਂ ਘੱਟ ਦਸਵੀਂ ਜਿਹੜਾ ਬੱਚਾ ਪੜ੍ਹਿਆ ਆ, ਉਹ ਵਿਦੇਸ਼ ਜਾਣਾ ਚਾਹੁੰਦਾ ਹੈ, ਵਿਦਆਊਟ ਆਇਲਸ ਆਪਸ਼ਨ ਵੀ ਸਾਡੇ ਕੋਲ ਅਵੇਲੇਬਲ ਨੇ, ਵਿਦਆਊਟ ਆਇਲਸ ਦੀ ਆਪਸ਼ਨ ਵੀ ਅਵੇਲੇਬਲ ਹੈ ਸਾਡੇ ਕੋਲ, ਤਾਂ ਉਹ ਵੀ ਬੱਚਾ ਜਾਂ ਉਹ ਵੀ ਵਿਦਿਆਰਥੀ ਇਸ ਸੈਮੀਨਾਰ ਦਾ ਹਿੱਸਾ ਜ਼ਰੂਰ ਬਣੇ। ਜੇ ਕਿਸੇ ਕਲਾਇੰਟ ਦੇ ਕੋਈ ਰਿਫਿਊਜ਼ਲਸ ਲੱਗੇ ਨੇ, ਪਹਿਲੇ ਕਿਸੇ ਕੰਟਰੀ 'ਚ ਉਹ ਟਰੈਵਲ ਕਰ ਚੁੱਕਿਆ ਹੈ, ਉਹਦੇ ਕੋਲ ਕਿਸੇ ਪ੍ਰਕਾਰ ਦਾ ਬਾਹਰਲਾ ਐਕਸਪੀਰੀਅੰਸ ਹੈ, ਉਹਨੇ ਆਇਲਸ ਵੀ ਕਰ ਰੱਖੀ ਹੈ, ਤਾਂ ਉਹ ਵੀ ਇਸ ਸੈਮੀਨਾਰ ਦਾ ਜ਼ਰੂਰ ਹਿੱਸਾ ਬਣਨ। ਇਸ ਦੇ ਇਲਾਵਾ ਸਿੰਗਲ ਐਪਲੀਕੈਂਟ ਤੋਂ ਇਲਾਵਾ ਜੇ ਕੋਈ ਮੈਰਿਡ ਕਪਲ ਹੈ, ਜੇ ਉਹ ਵੀ ਜਾਣਾ ਚਾਹੁੰਦਾ ਹੈ, ਤਾਂ ਉਹ ਵੀ spouse visa ਵੀ ਅਸੀਂ ਲੈ ਕੇ ਆ ਰਹੇ ਹਾਂ, ਤਾਂ spouse visa ਲਈ ਵੀ ਉਹ ਇਸ ਸੈਮੀਨਾਰ ਦਾ ਹਿੱਸਾ ਜ਼ਰੂਰ ਬਣੇ। ਤਾਂ ਬਹੁਤ ਸਾਰੀ ਕੰਟਰੀਆਂ ਦਾ ਪ੍ਰੋਡਕਟ ਅਸੀਂ ਲੈ ਕੇ ਆ ਰਹੇ ਹਾਂ। ਔਰ ਘੱਟ ਤੋਂ ਘੱਟ ਜਿਹੜਾ ਬੱਚਾ ਦਸਵੀਂ ਪੜ੍ਹਿਆ ਆ, ਉਮਰ ਉਹਦੀ ਵੀਹ ਤੋਂ ਲੈ ਕੇ ਪੰਜਾਹ ਸਾਲ ਹੈ, ਵੀਹ ਤੋਂ ਲੈ ਕੇ ਪੰਜਾਹ ਸਾਲ ਹੈ, ਵਿਦਆਊਟ ਆਇਲਸ ਜਾਣਾ ਚਾਹੁੰਦਾ ਹੈ ਜਾਂ ਉਹਨੇ ਆਇਲਸ ਵੀ ਕਰ ਰੱਖੀ ਹੈ, ਤਾਂ ਉਹਦੇ ਲਈ ਵੀ ਮੌਕਾ ਹੈਗਾ, ਤਾਂ ਉਹ ਜ਼ਰੂਰ ਇਸ ਸੈਮੀਨਾਰ ਦਾ ਹਿੱਸਾ ਬਣੇ ਜਿਹੜਾ ਹੋ ਰਿਹਾ ਹੈ ਹੋਟਲ ਕ੍ਰਿਸ਼ਨਾ ਕੰਟੀਨੈਂਟਲ, ਉਨੱਤੀ ਜੂਨ ਦਿਨ ਸ਼ਨੀਵਾਰ ਨੂੰ ਸਵੇਰੇ ਦਸ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ, ਬੀਬੀ ਵਾਲਾ road, near old bus stand, Bathinda. Appointment book ਕਰਨ ਲਈ ਤੁਸੀਂ ਕਾਲ ਕਰ ਸਕਦੇ ਹੋ ਤਿੰਨ ਨੌਂ ਨੌਂ ਤਿੰਨ ਤਿੰਨ ਨੌਂ ਨੌਂ ਤਿੰਨ ਤਿੰਨ ਤੇ।